ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਆਲੂ ਪਾਲਕ ਦੀ ਬਹੁਤ ਹੀ ਟੇਸਟੀ ਸਬਜ਼ੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਬਹੁਤ ਹੀ ਟੇਸਟੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਪਾਲਕ ਆਲੂ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਦੋ ਗੁੱਛੀਆਂ ਪਾਲਕ ਦੀਆਂ ਲੈ ਲਿੱਤੀਆਂ ਨੇ। ਵੇਟ ਦੇ ਵਿੱਚ ਇਹ ਪਾਲਕ ਇੱਕ ਕਿਲੋ ਹੈ ਤੇ ਇਸ ਦੇ ਪੱਤੇ ਪੱਤੇ ਅਲੱਗ ਕਰ ਲੈਣੇ ਨੇ। ਤੇ ਤੁਸੀਂ ਦੇਖੋ, ਇੱਥੇ ਸਾਰੀ ਹੀ ਪਾਲਕ ਦੇ ਮੈਂ ਪੱਤੇ ਪੱਤੇ ਅਲੱਗ ਕਰ ਲਿੱਤੇ ਨੇ ਤੇ ਇਸ ਪਾਲਕ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੈ। ਹੁਣ ਇਸ ਪਾਲਕ ਨੂੰ ਆਪਾਂ ਕੱਟ ਲੈਣਾ ਤੇ ਪਾਲਕ ਨੂੰ ਬਹੁਤ ਜ਼ਿਆਦਾ ਬਰੀਕ ਕੱਟਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜੀ ਪਾਲਕ ਹੈਗੀ ਹੈ ਬਹੁਤ ਹੀ ਛੇਤੀ ਗਲ ਜਾਂਦੀ ਹੈ। ਤੇ ਦੇਖੋ, ਇੱਥੇ ਇਸ ਤਰੀਕੇ ਦੇ ਨਾਲ ਮੈਂ ਪਾਲਕ ਜਿਹੜੀ ਹੈਗੀ ਹੈ ਸਾਰੀ ਹੀ ਕੱਟ ਕੇ ਰੱਖ ਲਿੱਤੀ ਹੈ। ਤੇ ਹੁਣ ਇੱਕ ਸਾਈਡ ਤੇ ਮੈਂ ਆਲੂ ਵੀ ਕੱਟ ਲਿੱਤੇ ਨੇ। ਮੈਂ ਇੱਥੇ ਚਾਰ ਮੀਡੀਅਮ ਸਾਈਜ਼ ਦੇ ਆਲੂ ਲੈ ਕੇ ਇਹਨਾਂ ਨੂੰ ਛਿੱਲ ਕੇ ਇਸ ਤਰੀਕੇ ਦੇ ਨਾਲ ਕੱਟ ਕੇ ਰੱਖ ਲਿੱਤਾ। ਮੈਂ ਪਾਣੀ ਦੇ ਵਿੱਚ ਰੱਖੇ ਹੋਏ ਨੇ ਤਾਂ ਜੋ ਇਹ ਕਾਲੇ ਨਾ ਹੋਣ। ਤੇ ਹੁਣ ਇਸ ਨੂੰ ਤੜਕਾ ਲਗਾਉਂਦੇ ਹਾਂ। ਤੇ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਮੈਂ ਦੋ ਵੱਡੇ ਚਮਚ ਤੇਲ ਦੇ ਪਾ ਲਿੱਤੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਇਸ ਦੇ ਵਿੱਚ ਮੈਂ ਅਦਰਕ ਪਾ ਲਿੱਤਾ ਤੇ ਅਦਰਕ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ ਇਸ ਨੂੰ ਆਪਾਂ ਮੀਡੀਅਮ ਫਲੇਮ ਤੇ ਇੱਕ ਮਿੰਟ ਤੱਕ ਹੀ ਭੁੰਨਣਾ। ਤੇ ਹੁਣ ਇਸ ਦੇ ਵਿੱਚ ਪਿਆਜ਼ ਪਾ ਦੇਵਾਂਗੇ। ਮੈਂ ਇੱਥੇ ਇੱਕ ਪਿਆਜ਼ ਲੈ ਕੇ ਉਸ ਨੂੰ ਬਰੀਕ ਬਰੀਕ ਕੱਟਿਆ ਤੇ ਇੱਕ ਪਿਆਜ਼ ਹੀ ਦੇਖੋ ਮੈਂ ਇੱਥੇ ਵਰਤਿਆ, ਬਹੁਤ ਜ਼ਿਆਦਾ ਪਿਆਜ਼ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਪਿਆਜ਼ ਦਾ ਕਲਰ ਜਦੋਂ ਲਾਈਟ ਬਰਾਊਨ ਹੋਏਗਾ, ਬਿਲਕੁਲ ਇਹਦਾ ਕਲਰ ਜਦੋਂ ਚੇਂਜ ਹੋਣਾ ਸ਼ੁਰੂ ਹੋ ਜਾਏਗਾ, ਉਦੋਂ ਤੱਕ ਹੀ ਇਸ ਨੂੰ ਭੁੰਨਣਾ ਹੈ, ਬਹੁਤ ਜ਼ਿਆਦਾ ਇਸ ਨੂੰ ਬਰਾਊਨ ਨਹੀਂ ਕਰਨਾ। ਤੇ ਪਿਆਜ਼ ਦਾ ਕਲਰ ਜਿਹੜਾ ਹੈਗਾ ਚੇਂਜ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਇੱਥੇ ਮੈਂ ਇੱਕ ਟਮਾਟਰ ਕੱਟ ਕੇ ਪਾ ਦਿੱਤਾ ਤੇ ਟਮਾਟਰ ਨੂੰ ਵੀ ਸਿਰਫ ਹਲਕਾ ਜਿਹਾ ਹੀ ਗਲਾਣਾ ਹੈ, ਇਹਨੂੰ ਬਹੁਤ ਜ਼ਿਆਦਾ ਗਲਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਹੀ ਟਮਾਟਰ ਜਿਹੜਾ ਹੈਗਾ ਹਲਕਾ ਜਿਹਾ ਗਲ ਜਾਏਗਾ ਤੇ ਇਸ ਦੇ ਵਿੱਚ ਪਾ ਦਿੱਤੀ ਹੈ ਮੈਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਇਹ ਮੈਂ ਰੰਗਤ ਦੇ ਲਈ ਪਾਈ ਹੈ, ਇਹ ਕੌੜੀ ਨਹੀਂ ਹੁੰਦੀ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਨਮਕ ਦਾ ਪਾਇਆ, ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਆਪਾਂ ਇਸ ਨੂੰ ਸਿਰਫ ਅੱਧੇ ਤੋਂ ਇੱਕ ਮਿੰਟ ਤੱਕ ਭੁੰਨ ਲੈਣਾ। ਤੇ ਤਕਰੀਬਨ ਇੱਥੇ ਮੈਨੂੰ ਇੱਕ ਮਿੰਟ ਹੋ ਗਿਆ ਹੋਇਆ ਇਸ ਨੂੰ ਭੁੰਨਦੇ ਹੋਏ। ਤੇ ਹੁਣ ਇਸ ਦੇ ਵਿੱਚ ਜਿਹੜੇ ਆਲੂ ਕੱਟ ਕੇ ਰੱਖੇ ਹੋਏ ਨੇ ਉਹ ਪਾ ਦੇਵਾਂਗੇ। ਤੇ ਆਲੂਆਂ ਨੂੰ ਦੋ ਤਿੰਨ ਮਿੰਟ ਤੱਕ ਹਾਈ ਫਲੇਮ ਦੇ ਉੱਪਰ ਭੁੰਨਾਂਗੇ। ਇਸ ਦਾ ਕਾਰਨ ਇਹ ਹੈ ਹਾਈ ਫਲੇਮ ਦੇ ਉੱਪਰ ਭੁੰਨਣ ਦਾ, ਤਾਂ ਜੋ ਜਿਹੜੇ ਆਲੂ ਹੈਗੇ ਨੇ ਉੱਪਰੋਂ ਦੀ ਹਲਕੇ ਜਿਹੇ ਕ੍ਰਿਸਪੀ ਹੋ ਜਾਣ, ਕਿਉਂਕਿ ਪਾਲਕ ਬਹੁਤ ਜ਼ਿਆਦਾ ਪਾਣੀ ਛੱਡਦੀ ਹੈ। ਜੇ ਆਪਾਂ ਆਲੂਆਂ ਨੂੰ ਹਲਕਾ ਜਿਹਾ ਕ੍ਰਿਸਪ ਨਾ ਕੀਤਾ ਤਾਂ ਫਿਰ ਜਿਹੜੇ ਇਹ ਆਲੂ ਹੈਗੇ ਨੇ ਪਾਲਕ ਦੇ ਵਿੱਚ ਬਹੁਤ ਜ਼ਿਆਦਾ ਗਲ ਜਾਣੇ ਨੇ, ਬਹੁਤ ਜ਼ਿਆਦਾ ਮੈਸ਼ੀ ਹੋ ਜਾਣੇ ਨੇ, ਜਿਹਦੇ ਨਾਲ ਇਹ ਸਬਜ਼ੀ ਵਧੀਆ ਨਹੀਂ ਲੱਗਣੀ। ਹਲਕਾ ਜਿਹਾ ਹੀ ਕ੍ਰਿਸਪ ਕਰਨਾ ਆਪਾਂ, ਇਹਨਾਂ ਦਾ ਕਲਰ ਚੇਂਜ ਨਹੀਂ ਕਰਨਾ। ਮੈਂ ਇੱਥੇ ਦੋ ਤਿੰਨ ਮਿੰਟ ਤੱਕ ਹਲਕਾ ਜਿਹਾ ਹਾਈ ਫਲੇਮ ਦੇ ਉੱਪਰ ਇਸ ਨੂੰ ਕ੍ਰਿਸਪ ਕਰ ਲਿੱਤਾ ਹੋਇਆ।
ਇਸ ਟ੍ਰਿਕ ਨੂੰ ਜ਼ਰੂਰ ਫੋਲੋ ਕਰਿਓ, ਇਹਦੇ ਨਾਲ ਆਲੂ ਬਿਲਕੁਲ ਵੀ ਮੈਸ਼ ਨਹੀਂ ਹੋਣਗੇ, ਅੰਦਰੋਂ ਤੱਕ ਗਲ ਵੀ ਜਾਣਗੇ। ਤੇ ਦੋ ਤਿੰਨ ਮਿੰਟ ਹੋ ਗਏ ਹੋਏ ਨੇ ਤੇ ਹੁਣ ਇੱਥੇ ਮੈਂ ਪਾ ਰਹੀ ਹਾਂ ਪਾਲਕ। ਤੇ ਜਿੰਨੀ ਪਾਲਕ ਇੱਕ ਵਾਰੀ ਦੇ ਵਿੱਚ ਕੜਾਈ ਦੇ ਵਿੱਚ ਆ ਗਈ ਹੈ, ਓਨੀ ਪਾਲਕ ਮੈਂ ਇੱਥੇ ਪਾ ਦਿੱਤੀ ਹੈ ਤੇ ਬਾਕੀ ਦੀ ਜਿਹੜੀ ਪਾਲਕ ਹੈਗੀ ਉਹ ਬਾਅਦ ਵਿੱਚੋਂ ਪਾਵਾਂਗੇ। ਤੇ ਹੁਣ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਦੇਖੋ, ਮੈਂ ਆਲੂ ਪਾਲਕ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਤੇ ਤੁਸੀਂ ਦੇਖੋ, ਕੋਈ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪਏ ਇਸ ਸਬਜ਼ੀ ਦੇ ਵਿੱਚ, ਫਿਰ ਵੀ ਇਹ ਜਿਹੜੀ ਸਬਜ਼ੀ ਹੈਗੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਹੁਣ ਇਸ ਨੂੰ ਮਿਕਸ ਕਰਨ ਤੋਂ ਬਾਅਦ ਇਸ ਨੂੰ ਢੱਕ ਦੇਵਾਂਗੇ। ਦੋ ਤਿੰਨ ਮਿੰਟ ਲਈ ਇਸ ਨੂੰ ਢੱਕ ਕੇ ਪਕਾਵਾਂਗੇ ਮੀਡੀਅਮ ਫਲੇਮ ਤੇ, ਤਾਂ ਜੋ ਜਿਹੜੀ ਪਾਲਕ ਹੈਗੀ ਹੈ ਥੋੜੀ ਥੱਲੇ ਹੋ ਜਾਵੇ। ਤੇ ਦੇਖੋ, ਇੱਥੇ ਦੋ ਤਿੰਨ ਮਿੰਟ ਹੋ ਗਏ ਹੋਏ ਨੇ ਤੇ ਹੁਣ ਬਾਕੀ ਦੀ ਵੀ ਜਿਹੜੀ ਪਾਲਕ ਹੈਗੀ ਹੈ ਇਸ ਦੇ ਵਿੱਚ ਪਾ ਦੇਣੀ ਹੈ। ਤੇ ਸਾਰੀ ਹੀ ਪਾਲਕ ਜਿਹੜੀ ਹੈਗੀ ਹੈ ਮੈਂ ਇੱਥੇ ਪਾ ਦਿੱਤੀ ਹੈ। ਤੇ ਨਾਲ ਹੀ ਇਸ ਦੇ ਵਿੱਚ ਪਾਵਾਂਗੀ ਮੈਂ ਚਾਰ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ। ਜੇ ਤੁਸੀਂ ਬਹੁਤ ਜ਼ਿਆਦਾ ਸਪਾਈਸੀ ਸਬਜ਼ੀ ਖਾਣੀ ਹੈ ਤਾਂ ਫਿਰ ਜਿਹੜੀ ਮਿਰਚਾਂ ਦੀ ਕੁਆਂਟਿਟੀ ਹੈਗੀ ਉਹ ਵਧਾ ਵੀ ਸਕਦੇ ਹੋ। ਜੇ ਤੁਸੀਂ ਘੱਟ ਮਿਰਚ ਖਾਣੀ ਹੈ ਤਾਂ ਤੁਸੀਂ ਮਿਰਚਾਂ ਦੀ ਕੁਆਂਟਿਟੀ ਘਟਾ ਵੀ ਸਕਦੇ ਹੋ, ਪਰ ਮੈਂ ਪਰਫੈਕਟ ਮਾਤਰਾ ਦੇ ਵਿੱਚ ਜਿਹੜੀ ਮਿਰਚਾਂ ਹੈਗੀਆਂ ਨੇ ਉਹ ਕੱਟ ਕੇ ਪਾਈਆਂ ਨੇ। ਇੱਕ ਵਾਰੀ ਚੰਗੀ ਤਰ੍ਹਾਂ ਹੁਣ ਇਸ ਨੂੰ ਆਪਾਂ ਮਿਕਸ ਕਰ ਲਿੱਤਾ। ਤੁਸੀਂ ਦੇਖੋ, ਇੱਥੇ ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ। ਤੇ ਹੁਣ ਇਸ ਨੂੰ ਆਪਾਂ ਢੱਕ ਕੇ ਚਾਰ ਕੁ ਮਿੰਟ ਲਈ ਪਕਾਵਾਂਗੇ। ਤਿੰਨ ਤੋਂ ਚਾਰ ਮਿੰਟ ਤਕਰੀਬਨ ਲੱਗਣਗੇ ਤੇ ਜਿਹੜੀ ਪਾਲਕ ਹੈਗੀ ਹੈ ਉਹ ਸਾਰਾ ਪਾਣੀ ਛੱਡ ਦੇਗੀ। ਫਲੇਮ ਨੂੰ ਆਪਾਂ ਦੇਖੋ ਬਿਲਕੁਲ ਵੀ ਲੋ ਜਾਂ ਹਾਈ ਨਹੀਂ ਕੀਤਾ ਹਜੇ ਤੱਕ। ਤੇ ਤਿੰਨ ਚਾਰ ਮਿੰਟ ਹੋ ਗਏ ਹੋਏ ਨੇ ਤੇ ਦੇਖੋ ਤੁਸੀਂ, ਜਿਹੜੀ ਪਾਲਕ ਹੈਗੀ ਹੈ ਉਸਨੇ ਕਾਫੀ ਜ਼ਿਆਦਾ ਪਾਣੀ ਛੱਡ ਦਿੱਤਾ ਹੋਇਆ ਹੈ। ਇਸੇ ਪਾਣੀ ਦੇ ਵਿੱਚ ਹੀ ਜਿਹੜੇ ਆਲੂ ਅਤੇ ਪਾਲਕ ਹੈਗੇ ਨੇ ਗਲ ਜਾਣੇ ਨੇ। ਤੇ ਮੀਡੀਅਮ ਟੂ ਹਾਈ ਫਲੇਮ ਕਰਦੇ ਹੋਏ ਇਸ ਨੂੰ ਪਕਾਵਾਂਗੇ। ਦੇਖੋ ਕਿੰਨਾ ਜ਼ਿਆਦਾ ਪਾਣੀ ਪਾਲਕ ਨੇ ਛੱਡਿਆ। ਤੇ ਮੀਡੀਅਮ ਟੂ ਹਾਈ ਫਲੇਮ ਤੇ ਰੱਖਦੇ ਹੋਏ ਆਪਾਂ ਉਦੋਂ ਤੱਕ ਇਸ ਨੂੰ ਪਕਾਉਣਾ ਜਦੋਂ ਤੱਕ ਕਿ ਜਿਹੜਾ ਪਾਲਕ ਦਾ ਪਾਣੀ ਹੈਗਾ ਉਹ ਸੁੱਕ ਨਹੀਂ ਜਾਂਦਾ। ਜਿਵੇਂ ਹੀ ਪਾਲਕ ਦਾ ਪਾਣੀ ਸੁੱਕੇਗਾ, ਜਿਹੜੇ ਆਲੂ ਵੀ ਹੈਗੇ ਨੇ ਚੰਗੀ ਤਰ੍ਹਾਂ ਗਲ ਜਾਣਗੇ। ਪਾਲਕ ਤਾਂ ਤੁਹਾਨੂੰ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਬਹੁਤ ਜਲਦੀ ਗਲ ਜਾਂਦੀ ਹੈ। ਵਿੱਚ ਵਿੱਚ ਦੀ ਇਸ ਨੂੰ ਹਿਲਾਉਂਦੇ ਰਹਿਣਾ ਤੇ ਢੱਕਣ ਬਿਲਕੁਲ ਵੀ ਨਹੀਂ ਇੱਥੇ ਦੇਣਾ। ਜੇ ਢੱਕਣ ਦੇ ਦਿੱਤਾ ਤਾਂ ਪਾਲਕ ਨੇ ਹੋਰ ਜ਼ਿਆਦਾ ਪਾਣੀ ਛੱਡ ਦੇਣਾ। ਦੇਖੋ ਕਿੰਨਾ ਹੀ ਜ਼ਿਆਦਾ ਸੌਖਾ ਤਰੀਕਾ ਹੈ ਪਾਲਕ ਆਲੂ ਦੀ ਸਬਜ਼ੀ ਬਣਾਉਣ ਦਾ। ਤੇ ਦੇਖੋ ਪਾਣੀ ਇੱਥੇ ਸੁੱਕ ਚੁੱਕਾ ਹੋਇਆ। ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਤੇ ਹੈਲਦੀ ਪਾਲਕ ਆਲੂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੋਈ ਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇ।